ਆਉਣ ਤੋਂ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਰਸੀਆਂ ਵਿਖਾਉਣੀਆਂ ਤੁਹਾਨੂੰ। ਇੱਕ ਨੰਬਰ ਤਾਂ ਤੁਸੀਂ ਤਿਆਰ ਹੀ ਮੰਨੋ, ਤਿੰਨ ਨਗ ਹੈ। ਮੁੱਲ ਬਾਈ ਤਾਰ ਕਹਿੰਦਾ ਜਾਇਜ਼ ਹੀ ਕਰਨੇ ਆ, ਬਾਕੀ ਤੁਸੀਂ ਸੌਣੀ ਲੈਣੇ ਆ। ਚਾਰੂ ਚੂਰੂ ਤਿੰਨੇ ਹੀ ਫੁੱਲ ਆ, ਗੱਲਾਂ ਬਾਤਾਂ ਕਰ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਾਈ ਤਰਨਦੀਪ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਈਏ।
83600 ਪੂਰਾ 80929।
ਇੱਕ ਵਾਰੀ ਫੇਰ ਦੱਸ ਦਈਏ।
83600 ਪੂਰਾ 80929।
ਇਹ ਤੋਂ ਸ਼ੁਰੂ ਕਰ, ਇੱਕ ਨੰਬਰ ਜਰਸੀ ਤੋਂ ਬਾਈ।
ਹਾਂ, ਇੱਕ ਨੰਬਰ ਤੋਂ ਆ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਆ ਬਾਈ।
ਸਮਾਂ?
ਸਮਾਂ ਬਾਈ 5-4 ਦਿਨ ਲਊਗਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਪਿਆਉਣਾ ਚਾਹੀਦਾ 15-16 ਲੀਟਰ ਨੂੰ।
ਕੱਢ ਬਾਹਰ ਨੂੰ। ਦੋਸਤੋ, ਪੰਜਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ। ਜਰਸੀ ਬਰੀਡ ਹੈ। 15 16 ਬਾਈ 10 ਦਾ ਇੱਥੇ ਦੁੱਧ ਪਿਆ ਜੂ। 15 16 15 16 ਬਾਈ 10 ਦਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ। ਬਸ ਰੋਕ ਲਾ ਬਾਈ, ਬਾਕੀ ਰੋਕ ਕੇ ਨੇੜ ਤੋਂ ਥਣ ਵੀ ਚੈੱਕ ਕਰਾ ਦੇਣਾ ਤੁਹਾਨੂੰ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਵਾਧੂ ਫੋਟ ਛਾਂ ਕਹਿਣੀ। 15 ਪਿਆ ਜੇ, 16 ਪਿਆ ਜੇ, ਬਾਈ ਦੱਸਦਾ ਇੱਥੇ ਦੁੱਧ ਪਿਆ ਜੂ। ਦੂਜੇ ਸੂਏ ਸੂੰਦੀ ਆ, ਪੰਜਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ। ਜਾਇਜ਼ ਜਿਹਾ ਮੁੱਲ ਬਾਈ ਲੈਣ ਦੇ ਨਾਲ, ਨਿੱਕਾ ਜਿਹਾ ਭਾ।
ਬਾਈ ਮੁੱਲ ਕਰਾ ਲਾ 52 ਕਰਾ ਲਾ 55, 49,000 ਦੀ ਦੇ ਦਾਂਗੇ।
49 ਦੀ।
ਹਾਂਜੀ।
ਦੋਸਤੋ, ਮੁੱਲ ਬਾਈ ਕਹਿੰਦਾ 52 ਕਰਾ ਲਓ, 55 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 1000 ਘੱਟ 50 ਦੀ ਦੇ ਦੇਣੀ ਆ, 49,000 ਦੀ। ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਲੇਵਾ ਪੂਰਾ ਸੋਹਣਾ, ਫਿਟਿੰਗ ਵਾਲਾ, ਠੋਸ ਨਿੱਗਰ, ਪੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ। ਹਜੇ ਵਲ ਢਿੱਲਾਂ ਕਾਫੀ ਬਾਕੀ ਆ। ਦਿਨ 4 ਕੁ ਬਾਈ 10 ਦਾ ਲੈ ਜੂ, 3-4 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਹਵਾਨੇ ਦੀ ਤਿਆਰੀ ਹੁਣ ਵੀ ਬਹੁਤ ਆ, ਮੱਝਾਂ ਵਰਗਾ ਦੁੱਧ। 49,000 ਦੀ ਦੇ ਦੇਣੇ। 2 ਨੰਬਰ ਬਾਈ।
2 ਨੰਬਰ ਪਹਿਲੇ ਸੂਏ ਆ ਬਾਈ।
ਸਮਾਂ?
ਸਮਾਂ 5-7 ਦਿਨ ਨਿਕਲੂ।
ਦੁੱਧ?
ਦੁੱਧ ਨੂੰ ਪਿਆਉਣਾ ਚਾਹੀਦਾ 10-12 ਲੀਟਰ ਬਾਈ।
ਕੱਢ ਬਾਹਰ ਨੂੰ। ਪਹਿਲੇ ਸੂਏ ਸੂੰਦੀ ਆ। ਕਿੰਨੇ ਦਿਨ ਦੱਸਿਆ ਬਾਈ?
ਹਫ਼ਤਾ ਕੁ ਲਊ ਬਾਈ।
ਹਫਤਾ ਕੁ ਲਊਗੀ, ਹਫਤੇ ਦੇ ਅੰਦਰ ਸੂ ਪਊਗੀ। ਭਾਰੀ ਭੂਰੀ ਫੁੱਲ ਹੈ। 10-12 ਕਿਲੋ ਦੁੱਧ ਤਾਂ ਬਾਈ ਕਹਿੰਦਾ ਆਰਾਮ ਨਾਲ ਹੀ ਪਿਆ ਜੂਗੀ। ਬਾਕੀ ਇੰਨਾ ਦੁੱਧ ਕੋਈ ਬਾਹਲਾ ਵੀ ਨਹੀਂ, ਇੰਨਾ ਤਾਂ ਆਰਾਮ ਨਾਲ ਹੀ ਪਿਆਉਣਾ ਚਾਹੀਦਾ।
ਉਹ 15 ਕਹੀ ਹੈਗਾ, 17 ਕਹੀ ਹੈਗਾ, ਉਹਦਾ ਕੋਈ ਫਾਇਦਾ ਨਹੀਂ।
ਹਾਂ
ਅਗਲੇ ਨੂੰ ਵੀ ਕਹਿੰਦਾ ਹੀ ਆ।
ਹਾਂ, ਬਾਈ ਕਹਿੰਦਾ ਐਵੇਂ 15 ਕਹਿ ਦਈਏ, 17 ਕਹਿ ਦਈਏ, ਕੀ ਲੋੜ ਆ ਝੂਠ ਮਾਰਨ ਦੀ। ਵਧੀਆ ਗੱਲ ਆ, ਪਰ ਥੋੜੇ ਬੰਦੇ ਆ ਜਿਹੜੇ ਭੈਣ ਭਰਾ ਇਮਾਨਦਾਰੀ ਨਾਲ ਇਦਾਂ ਦੀ ਗੱਲ ਕਰਦੇ ਆ, ਨਹੀਂ ਤਾਂ ਅਗਲਾ ਵੱਧ ਹੀ ਦੱਸਦਾ 5-5 7-7 ਕਿਲੋ। ਥਣ ਸੋਹਣੇ ਆ। ਜਾਇਜ਼ ਜਿਹਾ ਮੁੱਲ ਬਾਈ ਇਹਦਾ।
ਮੁੱਲ ਬਾਈ ਇਹਦਾ 50 ਕਰਾ ਲਾ, 52 ਕਰਾ ਲਾ, 46,000 ਦੀ ਦੇ ਦਾਂਗੇ।
46 ਦੀ। ਮੁੱਲ ਬਾਈ ਕਹਿੰਦਾ ਇਹਦਾ ਵੀ 50 ਕਰਾ ਲਓ, 52 ਕਰਾ ਲਓ, ਦੇ ਦੇਣੀ ਆ 40 ਤੇ 6, 46,000 ਦੀ। ਇਹ ਤੇ ਆਇਆ ਲਾਸਟ ਤੇ।
ਇਹ ਵੀ ਪਹਿਲੇ ਸੂਏ ਆ ਬਾਈ ਬੱਚੇ।
ਪਹਿਲਾ ਸੂਆ। ਸਮਾਂ?
ਸਮਾਂ ਬਾਈ ਇਹ ਲੈ ਜਾਊਗੀ 10 ਤੋਂ 12 ਦਿਨ।
ਕਿੰਨੇ ਦੀ ਇਹ?
ਇਹ ਦੇ ਦਾਂਗੇ ਬਾਈ 33,000 ਦੀ।
33 ਦੀ। ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਸਸਤੀ ਵਹਿੜ ਆਹ ਲਾਸਟ 30 ਤੇ 3, 33,000 ਦੀ ਦੇ ਦੇਣੀ ਆ। 10-12 ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ। 33,000 ਦੀ। ਵੱਛੀਆਂ ਵਾਲਾ ਭਾਈ ਆ, ਤੋਕੜਾਂ ਵਾਲਾ। ਥਣ ਇਹਦੇ ਵੀ ਚਾਰ ਹੀ ਆ। 10-12 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਨੇ ਸੂ ਪੈਣਾ, 33,000 ਦੀ ਦੇ ਦੇਣੀ ਆ। ਐਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਤੋਕੜਾਂ ਵਿਕੀ ਜਾਂਦੀਆਂ 25-25, 30-30 ਹਜ਼ਾਰ ਦੀਆਂ, ਔਸਰ ਵੱਛੀਆਂ ਵਿਕੀ ਜਾਂਦੀਆਂ 20-20, 25-25 ਹਜ਼ਾਰ ਦੀਆਂ। ਉਹ ਪਤਾ ਨਹੀਂ ਖਣੀ ਆਉਂਦੀ ਨੇ ਗੱਭਣ ਹੋ ਜਾਣਾ, ਖਣੀ ਸੀਵਨ ਲਾਉਣਾ। ਚਾਰ ਵਾਰੀ ਵੀ ਪੈਸਾ ਤਾਂ, ਕਿਉਂਕਿ ਪਤਾ ਕਈ ਜਾਨਵਰ ਪਹਿਲੇ ਟੀਕੇ ਤੇ ਨਹੀਂ ਵੀ ਰਹਿੰਦੇ, ਕਈ ਰਹਿ ਵੀ ਜਾਂਦੇ ਆ, ਆਪੋ ਆਪਣੀ ਕਿਸਮਤ ਆ। 33 ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਜੀ ਕੀਮਤ ਦੀਆਂ ਇਹ ਤਿੰਨ ਵਹਿੜਾਂ ਸੇਲ ਆ ਗੋਪੀ ਕੋਲੇ, ਜਦੋਂ ਮਰਜ਼ੀ ਆ ਜਾਓ। ਆ ਖੜਾ ਗੋਪੀ ਤੇ ਜਦੋਂ ਮਰਜ਼ੀ ਆ ਜਾਓ, ਤਿੰਨੇ ਜਾਨਵਰ ਗੋਪੀ ਦੇ ਸੇਲ ਆ। ਪਿੰਡ ਚੜੈਕਾ, ਨਹਿਰ ਤੇ ਘਰ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।